ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rupinder Kaur ਮਾਮਲੇ ਦੇ ਵਿੱਚ ਯਾਨੀ ਗੁਰਵਿੰਦਰ ਦਾ ਕਤਲ ਕਰ ਦਿੱਤਾ ਸੀ ਆਪਣੇ ਹੀ ਪਤੀ ਦਾ, ਪਰ ਜਿਹੜੇ ਉਹਦੇ ਮਾਤਾ ਪਿਤਾ ਨਾ, ਉਹ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਉਹ ਝੂਠੇ ਨਿਕਲਣਗੇ, ਪਰ ਹੁਣ ਉਹਨਾਂ ਦੇ ਪਟੇ ਪੈਣ ਜਾ ਰਹੇ ਨੇ। ਪਟੇ ਕਿਵੇਂ ਪੈਣ ਜਾ ਰਹੇ ਆ, ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਅੰਦਰ ਇਸ ਮਾਮਲੇ ਨੇ ਬੜਾ ਚਰਚਿਤ ਮਾਮਲਾ, ਯਾਨੀ ਇਸ ਗੱਲ ਨੇ ਪੂਰੇ ਪੰਜਾਬ ਨੂੰ ਸੋਚਾਂ ਵਿੱਚ ਪਾ ਦਿੱਤਾ ਸੀ ਕਿ Rupinder Kaur ਨੇ ਆਪਣੇ ਘਰ ਦੇ ਅੰਦਰ ਬੁਲਾ ਕੇ ਗੈਰ ਕਿਸੇ ਬੰਦਿਆਂ ਨੂੰ ਔਰ ਆਪਣੀ ਸਹੇਲੀ ਦੇ ਨਾਲ ਮਿਲ ਕੇ, ਯਾਨੀ ਕਿਸੇ ਦੇ ਨਾਲ ਮਿਲ ਕੇ ਵੀ ਕਰ ਦਿੱਤਾ, ਯਾਨੀ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਸੀ। ਪਰ ਹੁਣ ਇਹਦੇ ਮਾਤਾ ਪਿਤਾ ਦੇ ਵੀ, ਉਹਦੇ ਤਾਂ ਪੈਣੇ ਹੀ ਪੈਣੇ ਨੇ, ਦਰਅਸਲ ਦੇ ਵਿੱਚ ਉਹਦੇ ਮਾਂ ਪਿਓ ਦੇ ਵੀ ਹੁਣ ਪਟੇ ਪੈਣ ਜਾ ਰਹੇ ਨੇ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਸਭ ਤੋਂ ਵੱਡੀ ਇੱਕ ਹੋਰ ਖਬਰ ਬਠਿੰਡੇ ਤੋਂ ਸਾਹਮਣੇ ਆ ਰਹੀ ਹੈ, ਕਿਉਂਕਿ ਬਠਿੰਡੇ ਦੇ ਵਿੱਚ 32 ਸਾਲਾ ਇੱਕ ਨੌਜਵਾਨ ਕੁੜੀ ਦਾ, 32 ਸਾਲਾਂ ਦੀ ਨੌਜਵਾਨੀ ਹੁੰਦੀ ਹੈ, ਤਾਂ ਉਹਦਾ ਇੱਕ ਸੜਕ ਦੇ ਕਿਨਾਰੇ ਬਹੁਤ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਹ ਕਿਹਨੇ ਕਰ ਦਿੱਤਾ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਸ ਖਬਰ ਨੇ ਵੀ ਬੀਤੀ ਰਾਤ ਪੂਰਾ ਬਠਿੰਡਾ ਹਿਲਾ ਕੇ ਰੱਖ ਦਿੱਤਾ ਹੈ। ਔਰ ਜਿਹੜੀ Rupinder Kaur ਨੂੰ ਲੈ ਕੇ ਖਬਰ ਹੈ, ਇਸ ਨੇ ਤਾਂ ਭਾਈ ਪੰਜਾਬ ਦੇ ਲੋਕਾਂ ਦੇ ਐਸੇ ਕੰਨ ਖੜੇ ਕਰ ਦਿੱਤੇ ਨੇ ਕਿ ਲੋਕਾਂ ਨੂੰ ਯਕੀਨ ਕਰਨਾ ਮੁਸ਼ਕਲ ਹੋ ਗਿਆ, ਕਿਉਂਕਿ ਇੱਕ ਪਾਸੇ Rupinder Kaur ਦੇ ਮਾਤਾ ਪਿਤਾ ਇਹ ਗੱਲ ਕਹਿੰਦੇ ਸੀ, ਕਹਿੰਦੇ ਗੁਰਵਿੰਦਰ ਸਿੰਘ ਯਾਨੀ Rupinder Kaur ਦਾ ਪਤੀ ਜਿਹਨੂੰ ਮਾਰਿਆ, ਕਹਿੰਦੇ ਜੀ ਇਹ ਤਾਂ ਸਾਡਾ ਪੁੱਤ ਮਾਰ ਦਿੱਤਾ ਇਹਨੇ, ਸਾਡੇ ਬੰਨੀਓ ਚੌਰਾਹੇ ਦੇ ਵਿੱਚ ਖੜਾ ਕੇ ਇਹਦੇ ਗੋਲੀ ਮਾਰ ਦਿਓ, ਸਾਨੂੰ ਕੋਈ ਮਤਲਬ ਨਹੀਂ ਹੈ। ਪਰ ਦੇਖੋ ਵੀ ਰਾਖਸ਼ ਬੁੱਧੀ ਦੇ ਲੋਕ, ਕਲਯੁਗ ਹੈ ਇਹ, ਕੁਝ ਵੀ ਹੋ ਸਕਦਾ। ਇਹ ਰਾਖਸ਼ ਬੁੱਧੀ ਦੇ ਲੋਕਾਂ ਨੇ ਦੁਨੀਆ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਸ਼ੱਕ ਪਹਿਲਾਂ ਤੋਂ ਹੀ ਹੋ ਰਿਹਾ ਸੀ। ਐਸੇ ਕਰਕੇ ਮੈਂ ਕਿਹਾ ਸੀ ਕਿ ਭਾਈ ਇਹਦੇ ਮਾਤਾ ਪਿਤਾ ਵਿੱਚ ਇਨਵੋਲਵ ਹੋ ਸਕਦੇ ਨੇ। ਬਹੁਤ ਸਾਰੀਆਂ ਖਬਰਾਂ ਤੁਸੀਂ ਦੇਖ ਚੁੱਕੇ ਹੋ, ਪਰ ਅੱਜ ਮੈਂ ਤੁਹਾਨੂੰ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਸੁਣੋਗੇ ਕਿ Rupinder Kaur ਦੇ ਮਾਤਾ ਪਿਤਾ ਦੇ ਪਟੇ ਪੈਣਗੇ, ਪੱਕੇ ਹੀ ਪੈਣਗੇ, ਕਿਉਂਕਿ ਅਦਾਲਤ ਦੇ ਵਿੱਚ ਦਰਅਸਲ ਦੇ ਵਿੱਚ ਉਹ ਬਿਆਨ ਬਦਲਣ ਵਾਲੇ ਨੇ, ਉਹ ਬਿਆਨ ਬਦਲਣਗੇ। ਐਸੇ ਕਰਕੇ ਉਹਨਾਂ ਦੇ ਉੱਤੇ ਤੌਣੀ ਲੱਗਣੀ ਤੈਅ ਹੈ ਤੇ ਲੱਗਣੀ ਚਾਹੀਦੀ ਵੀ ਹੈ, ਕਿਉਂਕਿ ਇੱਕ ਪਾਸੇ ਦੇਖੋ Rupinder Kaur ਨੇ ਬਹੁਤ ਵੱਡਾ ਘਿਨਾਉਣਾ ਜਿਹੜਾ ਕਿ ਕੰਮ ਕਰ ਦਿੱਤਾ ਹੈ, ਔਰ ਦੂਜੇ ਪਾਸੇ ਲੋਕਾਂ ਨੂੰ ਆਪਣਾ ਇੱਕ ਹੋਰ ਮਖੌਟਾ ਪਹਿਨ ਕੇ ਲੋਕਾਂ ਦੇ ਸਾਹਮਣੇ ਉਹਦੇ ਮਾਤਾ ਪਿਤਾ ਨੇ ਇਹ ਜ਼ਾਹਿਰ ਕਰ ਦਿੱਤਾ ਹੈ ਕਿ ਭਾਈ ਅਸੀਂ ਤਾਂ ਸੱਚੇ ਸੁੱਚੇ ਹਾਂ। ਪਰ ਹੁਣ ਜਦੋਂ ਪੰਜਾਬ ਦੀ ਪੁਲਿਸ ਪੁੱਠਾ ਟੰਗ ਕੇ ਚਾੜੂ ਘੋਟਾ ਤੇ ਆਪਣੇ ਆਪ ਉਹ ਤੋਤੇ ਵਾਂਗੂ ਕਿਵੇਂ ਬੋਲਦੇ ਨੇ, ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਵੱਡੇ ਵੱਡੇ ਮੁਜਰਮਾਂ ਨੂੰ ਪੰਜਾਬ ਦੀ ਪੁਲਿਸ, ਕਹਿੰਦੇ ਆ ਨਾ ਗੁੰਗੇ ਬੋਲਣ ਲੱਗ ਜਾਂਦੇ, ਉਹ ਐਂ ਹੀ ਬੋਲਦੇ ਨੇ। ਸੁਣੋ।
ਕੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਤੇ ਨਾ ਕਿਤੇ ਘਰ ਦੇ ਵੀ ਮਿਲੇ ਹੋ ਸਕਦੇ ਸੀ?
100%।
ਇਹ ਤੇ ਜਦੋਂ ਚਾਰ ਪਟੇ ਪੈਣਗੇ ਨਾ, ਤੇ ਤੋਤੇ ਵਾਂਗੂ ਬੋਲਣਗੇ ਜਿਹੜੇ ਟੀਵੀ ਤੇ ਆ ਕੇ ਡੁਸਕਦੇ ਫਿਰਦੇ ਨੇ। ਇਹ ਡਰਾਮੇ ਕਰ ਰਹੇ ਨੇ, ਇਹ ਸ਼ਰੇਆਮ ਕਰਨਾ। ਇਹ ਵੱਖਰੀ ਰੀਲ ਕੱਟ ਕੇ ਪਾਇਓ, ਉਹਨਾਂ ਤੱਕ ਮੈਂ ਪਹੁੰਚਾਊਂ। ਇਹ ਡਰਾਮੇਬਾਜ਼ੀ ਹੋ ਰਹੀ ਹੈ ਕਿ ਉਹਨਾਂ ਦੇ ਕਤਲ ਦਾ ਪਰਚਾ ਹੋ ਜਾਏ। ਲਾਹਨਤ ਮਾਰਦਾ ਇਹੋ ਜਿਹੇ ਪਿੰਡ ਵਾਲਿਆਂ ਤੇ ਵੀ ਜਿਹੜੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਉਹਦੇ ਮਾਤਾ ਪਿਤਾ ਹੀ ਨਹੀਂ ਬਲਕਿ ਉਹਨਾਂ ਦੇ ਪਿੰਡ ਵਾਸੀਆਂ ਨੂੰ ਵੀ ਲਾਹਨਤਾਂ ਪੈ ਰਹੀਆਂ ਨੇ, ਜਿਹੜੇ ਲੋਕ ਰੁਪਿੰਦਰ ਕੌਰ ਤੇ ਰੁਪਿੰਦਰ ਕੌਰ ਦੇ ਮਾਤਾ ਪਿਤਾ ਦਾ ਇਸ ਮਾਮਲੇ ਦੇ ਵਿੱਚ ਸਾਥ ਦੇ ਰਹੇ ਨੇ। ਐਵੇਂ ਨਹੀਂ ਖਬਰਾਂ ਬਣਦੀਆਂ, ਜੇਲ੍ਹਾਂ ਦੇ ਵਿੱਚੋਂ ਖਬਰਾਂ ਆਉਂਦੀਆਂ ਕੀ ਨੇ? ਕਹਿੰਦੇ ਰੁਪਿੰਦਰ ਕੌਰ ਤਾਂ ਐਸ਼ਾਂ ਲੈ ਰਹੀ, ਆਪਣੇ ਆਸ਼ਕ ਦੇ ਨਾਲ ਮੁਲਾਕਾਤਾਂ ਕਰ ਰਹੀ ਹੈ, ਉਹਨੂੰ ਗੱਦੇ ਮੁਹੱਈਆ ਕਰਾਏ ਜਾ ਰਹੇ ਨੇ, ਉਹਨੂੰ ਬੈਰਕਾਂ ਬਦਲੀਆਂ ਜਾ ਰਹੀਆਂ ਨੇ। ਬਹੁਤ ਸਾਰੀਆਂ ਅਕਸਰ ਦੇਖੀਆਂ ਤੁਸੀਂ ਖਬਰਾਂ ਬਣੀਆਂ। ਔਰ ਇਸ ਮਾਮਲੇ ਦੇ ਵਿੱਚ ਔਰ ਜਿਹੜਾ ਹੁਣ ਮੋੜ ਆ ਗਿਆ ਨਾ, ਇਹ ਬੜਾ ਹੀ ਪੇਚੀਦਾ। ਯਾਨੀ ਰੁਪਿੰਦਰ ਕੌਰ ਨੇ ਤਾਂ ਆਪ ਪਟੇ ਖਾਣੇ ਹੀ ਖਾਣੇ ਆ, ਨਾਲ ਆਪਣੇ ਬੁੱਢੇ ਮਾਤਾ ਪਿਤਾ ਦੇ ਵੀ ਪਟੇ ਲਵਾਉਣਾ ਚਾਹੁੰਦੀ ਹੈ, ਕਿਉਂਕਿ ਉਹ ਬਿਆਨ ਬਦਲਣਗੇ। ਤੇ ਫਿਰ ਪੰਜਾਬ ਦੀ ਪੁਲਿਸ ਕਿਹੜੇ ਹਿਸਾਬ ਦਾ ਪ੍ਰਸ਼ਾਦ ਦਿੰਦੀ ਹੈ, ਇਹ ਅਕਸਰ ਸਾਰੇ ਮੁਜਰਮ ਵੀ ਜਾਣਦੇ ਨੇ ਤੇ ਪੂਰਾ ਹੀ ਪੰਜਾਬ ਜਾਣਦਾ। ਤਾਂ ਉਹ ਪ੍ਰਸ਼ਾਦ ਹੁਣ ਇਹਨਾਂ ਨੂੰ ਵੀ ਮਿਲਣ ਜਾ ਰਿਹਾ, ਕਿਉਂਕਿ ਇੱਕ ਗੱਲ ਸੋਚੀਏ ਤਾਂ ਇਹਦੇ ਮਾਤਾ ਪਿਤਾ ਵੀ ਹੋ ਸਕਦਾ ਕਿ ਵਿੱਚ ਇਨਵੋਲਵ ਦੂਸਰੇ ਲੋਟ ਹੋਣ। ਹੁਣ ਤਾਂ ਇਹ ਵੀ ਗੱਲ ਚਰਚਾ ਦੇ ਵਿੱਚ ਆ ਗਈ ਹੈ, ਕਹਿੰਦੇ ਜੀ ਇਹ ਮਦਦ ਹੀ ਨਹੀਂ, ਹੋ ਸਕਦਾ ਗੁਰਵਿੰਦਰ ਸਿੰਘ ਦਾ ਜਿਹੜਾ ਕਤਲ ਹੈ ਇਹਨਾਂ ਨੇ ਕਰਵਾਇਆ ਹੋਵੇ ਕਿਸੇ ਪੈਸੇ ਟੱਕੇ ਦੇ ਜ਼ਰੀਏ ਜਾਂ ਕੋਈ ਹੋਰ ਚੀਜ਼ ਦਾ ਕੋਈ ਇਹਨਾਂ ਨਾਲ ਜਿਹੜਾ ਕਿ ਕਿਸੇ ਦੀ ਸੌਦੇਬਾਜ਼ੀ ਹੋਈ ਹੋਵੇ। ਹੋ ਸਕਦਾ ਉਸ ਮੁੰਡੇ ਦੇ ਨਾਲ ਵਸਾਉਣਾ ਚਾਹੁੰਦੇ ਹੋਣ ਤੇ ਉਹਨਾਂ ਨੇ ਦੇਖਿਆ ਕਿ ਰਾਹ ਦਾ ਰੋੜਾ ਤਾਂ ਇਹ ਬੰਦਾ ਹੀ ਹੈ। ਸੋ ਅੱਜ ਕੱਲ੍ਹ ਯਕੀਨ ਕਰਨਾ ਬੜਾ ਮੁਸ਼ਕਲ ਹੈ ਕੋਈ ਵੀ ਆ। ਇਹ ਕਲਯੁਗ ਦਾ ਪਹਿਰਾ ਨਾ ਜਿਹੜਾ, ਇਹ ਅੱਜ ਕੱਲ੍ਹ ਕਲਯੁਗ ਆ ਜਿਹੜਾ ਇਹ ਕੂਕ ਰਿਹਾ। ਇਹ ਕਿਸੇ ਤੇ ਵੀ ਭਰੋਸਾ ਕਰਨ ਯੋਗ ਕਿਸੇ ਨੂੰ ਨਹੀਂ ਛੱਡਿਆ। ਐਸੇ ਕਰਕੇ ਤਾਂ ਦੇਖੋ ਹੁਣ ਖਬਰਾਂ ਕਿਸ ਤਰ੍ਹਾਂ ਦੀਆਂ ਬਣ ਰਹੀਆਂ ਨੇ। ਪਹਿਲਾਂ ਤਾਂ ਉਹੀ ਮਾਤਾ ਪਿਤਾ ਟੀਵੀ ਚੈਨਲਾਂ ਤੇ ਆ ਕੇ ਬਹੁਤ ਸਾਰੀਆਂ ਖਬਰਾਂ ਬਣੀਆਂ, ਕਹਿੰਦਾ ਜੀ ਸਾਡਾ ਤਾਂ ਉਹ ਪੁੱਤਰ ਹੈ। ਕਰ ਲਓਗੇ ਯਕੀਨ ਕਿਸੇ ਤੇ? ਅੱਜ ਕੱਲ੍ਹ ਨਹੀਂ ਕਰ ਸਕਦਾ ਕੋਈ ਵੀ। ਸੋ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਉੱਤੇ ਤੌਣੀ ਲੱਗਣ ਜਾ ਰਹੀ ਹੈ। ਪਰ ਦੂਜੀ ਖਬਰ ਆ ਜਿਹੜੀ ਉਹ ਬਠਿੰਡੇ ਤੋਂ ਆ ਰਹੀ ਹੈ। 32 ਸਾਲਾ ਇੱਕ ਨੌਜਵਾਨ ਖੂਬਸੂਰਤ ਕੁੜੀ, ਜਿਹਨੂੰ ਇੱਕ ਸੜਕ ਦੇ ਕਿਨਾਰੇ ਜੰਗਲ ਦੇ ਟਾਈਪ ਦਾ ਜਿਹੜਾ ਕਿ ਉੱਥੇ ਮਾਹੌਲ ਬਣਿਆ ਹੋਇਆ ਸੀ, ਉੱਥੇ ਕਿਸੇ ਨੇ ਗਲਾ ਵੱਢ ਕੇ ਮਾਰ ਦਿੱਤੀ ਹੈ। ਤਾਂ ਉੱਥੇ ਭਾਈ ਪੰਜਾਬ ਦੀ ਪੁਲਿਸ ਬਠਿੰਡੇ ਦੀ, ਉਹਨਾਂ ਨੇ ਉਸ ਕੁੜੀ ਨੂੰ ਚੱਕ ਲਿਆ। ਹਾਲਾਂਕਿ ਹੁਣ ਉਹਦੇ ਉੱਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਪਰ ਇਹ ਖਬਰ ਪਤਾ ਕਿਵੇਂ ਦੀ ਬਣਨੀ ਹੈ? ਪਤਾ ਨਹੀਂ ਹੁਣ ਕਿਹੜੇ ਕਿਹੜੇ ਮਾਮਲੇ ਨਿਕਲ ਕੇ ਆਉਣਗੇ। ਆ ਜਿਵੇਂ ਰੁਪਿੰਦਰ ਕੌਰ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ, ਇਹ ਖਬਰ ਮੈਂ ਤੁਹਾਨੂੰ ਅੱਜ ਦੱਸ ਰਿਹਾ, ਅੱਜ ਤੋਂ 2 ਦਿਨਾਂ ਬਾਅਦ ਜਾਂ ਇੱਕ ਦਿਨ ਬਾਅਦ ਇਹ ਖਬਰ ਇਸ ਤਰ੍ਹਾਂ ਦੀ ਬਣਨੀ ਹੈ ਕਿ ਪੰਜਾਬ ਭਰ ਦੇ ਵਿੱਚ ਹਰ ਮੀਡੀਆ ਚੈਨਲ ਦੇ ਉੱਤੇ ਛਾ ਜਾਊਗੀ, ਕਿਉਂਕਿ ਇਹਦੇ ਪਿੱਛੇ ਵੀ ਕੋਈ ਹੱਥ ਦੱਸੇ ਜਾ ਰਹੇ ਨੇ। ਹੁਣ ਹੱਥ ਕਿਹਦਾ ਹੈਗਾ, ਇਹ ਹਾਲਾਂਕਿ ਸਾਹਮਣੇ ਨਿਕਲ ਕੇ ਨਹੀਂ ਆਇਆ, ਪਰ ਜਿਹੜੀ ਕੁੜੀ ਮਾਰੀ ਗਈ ਆ, ਉਹ ਬੜੀ ਖੂਬਸੂਰਤ ਵੀ ਹੈ, 32 ਸਾਲਾਂ ਦੀ ਕੁੜੀ ਹੈ। ਪਰ ਭਾਈ ਉਹਦੇ ਇੱਕ ਬੱਚਾ ਸੀ, ਕਹਿੰਦੇ ਵੀ ਬਹੁਤ ਮਾੜਾ ਜਿਹੜਾ ਕਿ ਕਿਸੇ ਨੇ ਅੰਜਾਮ ਦਿੱਤਾ, ਉਹਨੂੰ ਸੜਕ ਦੇ ਕਿਨਾਰੇ ਮਾਰ ਕੇ ਸੁੱਟ ਦਿੱਤਾ। ਤੇ ਹੁਣ ਬਠਿੰਡੇ ਦੀ ਪੁਲਿਸ ਇਹਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੀ ਹੈ। ਉਮੀਦ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਆ, ਬੜੇ ਤਰੀਕੇ ਦੇ ਨਾਲ ਆਪਣਾ ਇਮਾਨਦਾਰੀ ਦੇ ਨਾਲ ਜਿਹੜਾ ਕਿ ਕੰਮ ਕਰਦੀ ਹੈ, ਇਸ ਇਨਵੈਸਟੀਗੇਸ਼ਨ ਦੇ ਵਿੱਚ ਜਲਦ ਤੋਂ ਜਲਦ ਉਸ ਦੇ ਦੋਸ਼ੀ ਨੂੰ ਫੜ ਕੇ ਸਾਹਮਣੇ ਲਿਆਊਗੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।